ਲਓ ਜੀ, ਗੁੱਡ ਗੁੱਡ ਵਾਲੀ ਮਾਰਨਿੰਗ ਹੋ ਗਈ ਆ ਜੀ। ਸੈਕਿੰਡ ਡੇ ਸਾਡਾ ਸ਼ੁਰੂ ਹੋ ਗਿਆ ਇੱਥੇ। ਤੇ ਆਹ ਦੇਖੋ ਜੀ, ਫਿਰ ਹਾਈ ਸਟਰੀਟ ਇੱਥੇ ਅਸੀਂ ਲਿਆ ਸੀ ਨਾ ਫਲੈਟ, ਉਹਦੇ ਕੋਲ ਹੀ ਆ ਜੀ। ਮੀਂਹ ਪਈ ਜਾਂਦਾ ਸਵੇਰ ਦਾ ਜੀ, ਬਦਲੋ ਬਦਲੀ ਹੋਇਆ ਪਿਆ ਕੰਮ ਬਾਬਿਓ। ਹੋਰ ਕੀ ਹਾਲ ਚਾਲ ਦੋਸਤੋ, ਠੀਕ ਠਾਕ ਆ ਬਾਬਿਓ? ਆ ਜਾਓ ਫਿਰ, ਗੱਡੀਆਂ ਗੁੱਡੀਆਂ ਚੱਕੀਏ, ਪਾਰਕਿੰਗ ਚ ਲਾਈਆਂ ਜੀ। ਤੇ ਅੱਜ ਘੁੰਮਦੇ ਇੱਥੇ ਤੇ ਦੇਖਦੇ ਆ ਕੀ ਕੀ ਕਿੱਦਾਂ ਕਿੱਦਾਂ ਹੈ ਨਾ, ਕੀ ਕੀ ਘੁੰਮਣ ਨੂੰ ਆ ਵਧੀਆ, ਕਿਉਂਕਿ ਆਈਲੈਂਡ ਜਿਹਾ ਤੇ ਆਇਆ ਵਾਂ, ਪਾਣੀ ਆ ਚਾਰੇ ਪਾਸੇ ਹੈ ਨਾ। ਦੇਖਦੇ ਕੀ ਕੀ ਬਣਾਇਆ ਫਿਰ ਗੋਰਿਆਂ ਨੇ। ਉੱਨੀ ਸੌ ਸੱਤਰ ਦੇ ਵਿੱਚ ਕਹਿੰਦੇ ਇੱਥੇ ਆਉਣਾ ਬ੍ਰਿਟਿਸ਼ ਵਾਲਿਆਂ ਨੇ, ਯਾਨੀ ਕਿ ਇਹ ਨਹੀਂ ਗੋਰਿਆਂ ਨੇ ਆਉਣਾ ਸ਼ੁਰੂ ਕੀਤਾ ਸੀ ਉੱਨੀ ਸੌ ਸੱਤਰ 'ਚ ਜੀ। ਯਾਦਿਆਂ ਨੇ ਇੰਪਰੂਵਮੈਂਟ ਕੀਤੀ ਵਾ, ਦੇਖ ਲਓ। ਲਓ ਜੀ, ਪਾਰਕਿੰਗ 'ਚ ਪਹੁੰਚ ਗਏ ਆ ਜੀ ਅਸੀਂ।
ਗੱਡੀ ਲੱਗੇ ਆ ਚੱਕਣ।
ਗੱਡੀ ਲੱਗੇ ਆ ਚੱਕਣ। ਕਿੱਧਰ ਕਿੱਧਰ ਜਾਣਾ ਮਾਮਾ ਅੱਜ?
ਅੱਜ ਹਲੇ ਤਿਆਰ- ਤੁਰਦੇ ਆ, ਪਲਾਨ ਕਰਦੇ ਆ, ਰਾਹ 'ਚ ਕੀ ਦਿਸਦਾ, ਬਹੁਤ ਕੁਝ ਦੇਖਣ ਨੂੰ।
ਠੀਕ ਆ ਜੀ, ਆਹ ਪਾਰਕਿੰਗ ਜ਼ੋਨ ਆ ਜੀ, ਜਿਹੜੀਆਂ ਆਪਣੇ ਇਲੈਕਟ੍ਰਿਕ ਗੱਡੀਆਂ ਲਈ ਬਣਾਇਆ ਇੱਥੇ। ਹੋ ਗਿਆ ਰੈਡੀ ਰੈਡੀ ਸ਼ੈਡੀ ਜੀ?
Ready ready.
ਆ ਜਾਓ ਜੀ, ਪਾਰਕਿੰਗ ਕਿੱਥੇ ਲਾਈਆਂ ਆ? ਉਹ ਖੜੀਆਂ ਜੀ ਗੱਡੀਆਂ, ਚੱਲੀਏ। ਆਹ ਝੂਟੇ ਦਿੰਦੇ ਗੋਰਿਆਂ ਨਿਆਣਿਆਂ ਨੂੰ ਛੋਟੇ ਇੰਜਣਾਂ ਤੇ। ਟੋਲਾ ਪਾ ਕੇ ਚੱਲਦਾ, ਦੇਖ ਲਓ। ਆਹ ਬੱਸਾਂ ਖੜੀਆਂ ਜੀ ਪੁਰਾਣੀਆਂ। ਆਹ ਫੋਰਡ ਵਾਲਿਆਂ ਦਾ ਟਰੱਕ ਆ ਜੀ ਬਣਿਆ, ਦੇਖ ਲਓ। ਆਹ ਪੁਰਾਣੇ ਟਰੱਕ ਸਾਰੇ ਇੱਥੇ ਖੜੇ ਕੀਤੇ, ਦੇਖ ਲਓ, ਇਹ ਨਹੀਂ ਦਿਖਾਉਣ ਨੂੰ। ਆਹ ਜਿੱਦਾਂ ਲੱਕੜੀ ਦਾ ਆਪਣੇ ਆਰਾ ਚਲਾਇਆ ਜੀ, ਇਹ ਇਹਨਾਂ ਚਲਾਇਆ ਇੰਜਣ ਨਾਲ। ਦੇਖਣ ਲਈ ਚੀਜ਼ਾਂ ਗੋਰਿਆਂ ਨੇ ਬਹੁਤ ਰੱਖੀਆਂ ਜੀ, ਦੇਖ ਲਓ। ਲਓ ਜੀ, ਲਾਈਨਾਂ ਲੂਨਾਂ ਤੁਰ ਪਈਆਂ ਜੀ। ਚਲੋ ਜੀ ਟ੍ਰੇਨ 'ਚ। ਰੈਡੀ ਗੋਜਸ? ਹਾਂ, ਆਉਣੇ ਦੇਖਾਂਗੇ ਸਾਰਾ ਆਈਲੈਂਡ। ਮੀਂਹ ਆ ਗਿਆ ਜੀ, ਮੀਂਹ ਮੀਂਹ।
ਜੈਕਟ ਲਾ ਕੇ
ਪਹੁੰਚ ਗਿਆ ਜੀ।
ਹਾਂ, ਜੈਕਟ ਲਾ
ਝਾੜ ਲਓ ਜੀ ਪਾਣੀ ਪੂਣੀ, ਮੀਂਹ ਪੈ ਗਿਆ ਜੀ।
ਨਿੱਕੀ ਕੋਟੀ।
ਇੱਥੇ ਝਾੜ ਦੇਣੇ ਤੁਸੀਂ, ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ ਤੁਸੀਂ, ਬੈਠੋ, ਝਾੜ ਲੈਣੀ ਅਸੀਂ।
ਲੋ ਜੀ, ਮਾਰਨਿੰਗ ਹੋ ਗਈ ਹੁਣ।
ਮਾਰਨਿੰਗ ਹੋ ਜੂਗਾ ਜੀ, ਮੀਂਹ ਦੇ ਵਿੱਚ ਟ੍ਰੇਨ 'ਚ ਆ ਗਏ ਆ ਜੀ।
ਕਿਹੜੇ ਚੱਕਰਾਂ 'ਚ ਪਏ ਹੋ, ਕਿਹੜੀ ਉਮਰ?
ਇਹ ਕਿਹੜੀ ਉਮਰ ਕਿਹੜੇ ਚੱਕਰਾਂ 'ਚ ਪਏ ਵਾ?
ਲਓ ਜੀ, ਆਹ ਡੱਬਾ ਬੁੱਕ ਕਰ ਲਿਆ ਜੀ। ਕਹਿੰਦੇ ਉਹ ਦੋ ਸੀਟਾਂ ਲੈ ਲਈਆਂ ਬੜੀਆਂ ਬੜੀਆਂ ਹੈ ਜੀ।
ਮਹਾਰਾਜਾ ਸੀਟਾਂ ਉਹ।
ਲਓ ਜੀ ਲਓ,
ਕਹਿੰਦੇ ਏਦਾਂ ਦੇ
ਹੁਣ ਦੇਖਦੇ ਆ ਜੀ ਟ੍ਰੇਨ 'ਚ ਕੀ ਕੀ ਘੁੰਮਣਾ, ਕਿੱਥੇ ਕਿੱਥੇ। ਡੱਬਾ ਬੁੱਕ ਕਰ ਲਿਆ ਸਾਰਾ ਹੀ ਇਹ, ਤੇ ਹੁਣ ਘੁੰਮਦੇ ਆ ਸਾਰਾ।
ਉਹ ਛਿੱਟੇ ਪੈਣੇ ਛਿੱਟੇ।
ਆਈ ਲਵ ਵਾਈਟ ਆਈਲੈਂਡ। ਲਓ ਜੀ ਮਾਮਾ, ਤੂੰ ਕੱਪੜੇ ਝਾੜੀ ਜਾਂਦਾ।
ਮੈਂ ਭਰਾਵਾ ਕੰਮ ਇਹੋ ਮੈਂ ਗੱਡੀ ਦਾ ਕਰਤਾ ਸ਼ੁਰੂ, ਲਾਉਂਡਰੀ ਦਾ,
ਬੈਲਟ ਜੀ ਲੋਕ ਆ ਨਾ। ਆ ਦੇ ਆ ਦੇ ਆ ਦੇ ਲੈ।
ਲੋਕ ਲਾਤਾ।
ਸਾਡੇ ਚ ਕੁੱਤਾ ਜਿਹਾ।
ਇੱਧਰ ਦੇਖੋ ਭਾਜੀ।
Okay.
And then right through to the other end and then back here. Takes about an hour.
Okay.
ਲਓ ਜੀ, ਇੱਕ ਘੰਟਾ ਹੀ ਆ ਬਸ। ਲਓ ਜੀ,
ਸਟਾਪ ਨਹੀਂ ਹੋਣਾ।
ਇੱਕ ਘੰਟਾ ਜੇ ਆਪਾਂ ਘੁੰਮ ਕੇ ਆਉਣਾ ਜੀ।
ਲੈ ਓਏ ਲੈ, ਵੀਡੀਓ ਬਣਾਈਏ।
ਮਾਮਾ ਇਕੱਲਾ ਹੀ ਬੈਠਾ ਉਧਰ। ਦੋ ਜਣੇ ਹੋ ਗਏ ਜਣ, ਮਾਮਾ ਮਾਮੀ ਇਕੱਠੇ ਹੋ ਗਏ ਜੀ ਇੱਧਰ।
ਫੇਰ ਕਹਿੰਦਾ ਇੱਧਰ ਨੂੰ ਜਾਣਾ, ਫੇਰ ਵਾਪਸ ਇੱਥੇ ਆਉਣਾ, ਇੱਦਾਂ ਕਹਿੰਦਾ ਉਹ।
ਨਹੀਂ, ਪਰ ਦੇਖੋ, ਇਹ ਹੇਵਨ ਸਟਰੀਟ, ਫੇਰ ਸਮਾਲ ਬਰੁੱਕ, ਫੇਰ ਹੇਵਨ ਸਟਰੀਟ।
ਹਾਏ, ਹੁਣ ਤਾਂ
ਲਓ ਜੀ, ਹੁਣ ਬੈਠਣ ਦੀ ਸੈਟਿੰਗ ਹੋ ਗਈ ਸਾਰੀ।
ਹੁਣ ਬੈਠੇ ਖੁੱਲੇ ਹੋ ਹੋ ਕੇ।
ਆਪਾਂ ਨੂੰ ਇੱਕ ਘੰਟਾ ਲੱਗਣਾ ਟੋਟਲ ਆਉਣ ਜਾਣ ਚ, ਇੱਕ ਘੰਟਾ ਟਰੈਵਲ ਕਰਨਾ।
ਰੁਕਣੀ ਆ ਫੇਰ।
ਹੁਣ ਆਪਣਾ ਆਪਣਾ ਮਸ਼ਵਰਾ ਦਿਓ ਕਿੱਦਾਂ ਕੀ ਚਾਹੁੰਦੇ ਆ ਤੁਸੀਂ?
ਹੁਣ ਦੱਸੋ ਕਿੱਦਾਂ ਜਿਹਾ ਲੱਗਾ ਜੀ?
ਕੀ ਚਾਹੁੰਦੇ ਤੁਸੀਂ? ਵੈਰੀ ਗੁੱਡ।
ਕੀ ਖਾਣਾ ਦਾਣਾ ਤਾਂ ਨਹੀਂ ਮਿਲਣਾ ਦੋ ਘੰਟੇ, ਇਸ ਕਰਕੇ ਜੀ ਹੁਣ ਇੱਦਾਂ ਹੀ ਜਾਣਾ ਪੈਣਾ ਆ।
ਨਿਕਲਣਾ ਵੀ ਨਹੀਂ ਮਿਲਣਾ ਕੀ।
ਖਾਣਾ ਤਾਂ ਮੈਂ ਕ੍ਰਿਸਪ ਹੈਗੇ ਆਪਣੇ ਕੋਲ।
ਨਹੀਂ ਤੇ ਕੱਢਣ ਦਾ ਵੀ ਸੋਚਣਾ ਨਾ।
ਨਹੀਂ।
ਨਹੀਂ ਹੈਗੀ, ਇੱਥੇ ਨਹੀਂ ਹੈਗੀ।
ਲਓ ਜੀ, ਮਾਮਾ ਵਿਊ ਦੇਖਣ ਲਈ ਸਾਫ਼ ਕਰਦਾ ਸ਼ੀਸ਼ੇ।
ਮਿਹਨਤ ਕਰਨੀ ਪੈਂਦੀ ਆ ਬਈ।
ਦੇਖ ਲਓ ਜੀ, ਵਿਊ ਖਰਾਬ ਹੋ ਗਿਆ ਸਾਡਾ, ਮੀਂਹ ਨੇ ਕੰਮ ਖਰਾਬ ਕਰਤਾ ਨਾ ਥੋੜਾ।
ਬਾਹਰੋਂ ਹੀ ਆ।
ਖਟਕੜਾ ਆ ਗਈਆਂ ਜੀ। ਅਗਲਾ ਸਟੇਸ਼ਨ ਆ ਗਿਆ ਮਲਪੁਰ। ਉਹ ਨੜਦੀ ਆ ਨਾ ਚਾਚਾ, ਥੋੜਾ ਜਿਹਾ ਕਹੀਏ ਉਹਨੂੰ ਡਰਾਈਵਰ ਨੂੰ ਹੌਲੀ ਚੱਲ।
ਜਿਹੜੀ ਉੱਧਰ ਗਈ ਸੀਗੀ ਉਹ ਨਹੀਂ ਇੰਨੀ ਲੜਦੀ ਸੀ।
ਹਾਂਜੀ,
ਇਹ ਗੱਡੀ ਕਿੱਦਾਂ ਧੂੰਆਂ ਮਾਰਦੀ।
ਧੂੰਆਂ ਮਾਰਦੀ, ਜ਼ੋਰ ਲੱਗਦਾ ਗੱਡੀ ਦਾ। ਕੀ ਕਰਤਾ ਭਾਈ, ਇੰਜਣੇ ਲਾਹਤਾ ਜੀ, ਦੇ ਲੋ ਐ ਛੱਡਤਾ ਸਾਨੂੰ ਰਾਹ 'ਚ ਹੀ।
ਇਹ ਕੰਨੇ ਲਾ ਕੇ ਲੈ ਗਏ,
ਦੇਖ ਲਓ।
ਘੁਮਾ ਕੇ ਲਿਆਏ ਹਾਂ ਜਦੋਂ।
ਹਾਂਜੀ, ਲਓ ਜੀ, ਲੈ ਆਂਦਾ ਇੰਜਣ ਦੂਜੇ ਪਾਸੇ। ਹੁਣ ਇਹਨੇ ਲੱਗਦਾ ਇੱਧਰੋਂ ਹੁਣ ਉੱਧਰ ਨੂੰ ਜਾਣੀ ਆ ਜੀ। ਦੇ ਲਓ, ਪਹਿਲਾਂ ਉੱਧਰ ਲੈ ਕੇ ਆਇਆ ਸਟੇਸ਼ਨ ਆਖਰੀ ਸੀਗਾ, ਹੁਣ ਇੱਧਰ ਜੋੜਨ ਲੱਗੇ ਆ।
ਆ ਲਓ ਜੀ, ਲਓ ਕਿੱਦਾਂ ਕਿੱਦਾਂ ਮਾਮਾ ਭੱਜ। ਆ ਲਓ ਜੀ, ਇੱਥੇ ਮੂਵੀ ਬਣ ਆ ਚਾਰ ਹਜ਼ਾਰ ਛੇ ਸੌ ਛਪੰਜਾ ਟਰੈਕਟਰ ਬਣੇ ਆ ਜੀ ਇਹ ਵਾਲੇ, ਦੇਖ ਲਓ। ਹੂੰ ਉੱਨੀ ਸੌ ਛਿਆਲੀ ਦਾ ਹੈ ਜੀ ਇਹ। ਆਹ ਦੇਖ ਲਓ, ਫੋਰਡ ਸਨ ਆ ਗਿਆ, ਮੇਜਰ ਫੋਰਡ ਸਨ। ਹਾਂ, ਉੱਨੀ ਸੌ ਚਾਲੀ ਆ ਆ ਜੀ, ਉੱਨੀ ਸੌ ਪੰਜਾਹ ਦਾ ਆ। ਹੂੰ ਨੱਬੇ ਚਾਲੀ ਆ, ਨੱਬੇ ਪੰਜਾਹ ਹਨਾ।
ਇਹ ਉੱਨੀ ਸੌ ਸੱਠ ਵਾਲਾ,
ਆ ਹਿੰਦੁਸਤਾਨ ਜਿਹੜਾ ਜੀ ਆਪਣੇ ਉੱਥੇ ਬਾਇਲਾਰ ਸਰਗਾ, ਇਹ ਹੈਗਾ ਨੱਬੇ ਸੱਠ
ਉੱਨੀ ਸੌ ਉਣਾਹਠ ਵਾਲਾ।
ਇੰਟਰਨੈਸ਼ਨਲ। ਹਾਂ, ਬਹੁਤ ਟਰੈਕਟਰ ਆ ਜੀ ਪੁਰਾਣੇ ਪੁਰਾਣੇ। ਆਹ ਲਓ ਜੀ, ਸਾਰੇ ਇੰਟਰਨੈਸ਼ਨਲ ਵੀ ਹੈਗੇ ਆ, ਡੇਵਿਡ ਬਰਾਊਨ ਵੀ ਹੈਗੇ ਆ। ਮੈਸੀ ਆ ਗਿਆ ਜੀ ਪੈਂਹਠ ਪੈਂਹਠ ਹੈ, ਮੈਸੀ ਪੈਂਹਠ। ਆ ਆ ਗਿਆ ਜੀ, ਆ ਜੌਂਡੀਅਰ ਆ ਗਿਆ ਜੀ ਇੱਕੀ ਸੌ ਤੀਹ ਜੌਂਡੀਅਰ। ਫੋਰਡ ਆ ਗਿਆ, ਬੜਾ ਟਰੈਕਟਰ ਆ ਗਿਆ ਗੋਜਸ, ਫੋਰਡ ਸਤੱਤਰ ਦਸ ਆ ਗਿਆ, ਸਤੱਤਰ ਦਸ, ਬੜਾ ਇੰਜਣ ਆ ਇਹ ਚ ਵੀ। ਲਓ ਜੀ ਦੇਖ ਲਓ, ਆਹ ਲਓ ਜੀ ਮੈਸੀ ਪੈਂਤੀ। ਹਾਂ, ਇਹਦੇ ਨਾਲ ਦਾ ਲੱਭਦੇ ਆ ਜੀ ਅਸੀਂ ਵੀ। ਇਹ ਹੁੰਦਾ ਸੀ ਮਾਮਾ, ਦੇਖ ਲਓ ਪਹਿਲਾਂ ਇਹ ਅਸੀਂ ਲੱਭ ਹਟੇ ਬਹੁਤ, ਸਾਨੂੰ ਲੱਭਿਆ ਹੀ ਨਹੀਂ ਸਾਡਾ।
We had it, we had it. ਇੱਥੋਂ ਮਿਲਿਆ।
ਨਹੀਂ ਉਹ ਆਪਣੇ ਵਾਲਾ, ਉਹ ਦੇਖਾਂਗੇ ਲੱਭ ਕੇ ਹੁਣ ਜਾ ਕੇ ਫੇਰ ਲੱਭਿਆ ਜੇ।
ਆਹੋ, ਅੱਛਾ ਅੱਛਾ। ਅਰੇ ਉਹਨੇ ਥੋੜਾ ਉਹਦਾ ਚੈਸੀ ਬਾਡੀ ਛੋਟੀ ਬਣਾਈ, ਥੋੜਾ ਵੱਡਾ ਹੈ ਨਾਲੋਂ।
ਉਹ ਬੜਾ ਸੀਗੇ, ਹਾਂਜੀ, ਇਹ ਛੋਟਾ ਆ, ਇਹ ਪੈਂਤੀ ਐਕਸ ਆ। ਟਰੈਕਟਰ ਤਾਂ ਸਾਰੇ ਹੀ ਆ, ਦੇਖ ਲਓ, ਗੋਰਿਆਂ ਰੱਖਿਓ ਸਾਂਭ ਸਾਂਭ ਕੇ।
ਯਾ।
ਆ ਫਿਰ ਚੇਤਾ ਆਇਆ ਪੁਰਾਣਾ ਟਾਈਮ,
ਲਓ ਜੀ ਡੈਡੀ, ਕਿੱਦਾਂ ਆਇਆ ਚੇਤਾ ਪੁਰਾਣਾ ਟਾਈਮ ਦੇਖ ਕੇ?
ਚੇਤਾ ਆਪਣੇ ਪੁਰਾਣੇ ਟਾਈਮ ਦਾ, ਟਰੈਕਟਰ ਦਾ ਆਪਣਾ ਬਥੇਰਾ ਚਲਾਇਆ ਹੈ।
ਚਲਾਇਆ ਬਥੇਰਾ ਚਲਾਇਆ ਵੀ।
ਕਿੰਨੇ ਸਾਲ ਚਲਾਇਆ ਡੈਡੀ ਟਰੈਕਟਰ ਫੇ ਇਹ?
ਵਿੱਚ
ਚੇਤਾ ਆ ਜਾਂਦਾ ਮੈਸੀ ਦੇਖ ਕੇ ਕਰੇ ਜੀ, ਇਹ ਤੇ ਚੜੇ ਰਹਿਣਾ ਦਿਨ ਰਾਤ।
ਨਾ ਨਾ, ਉਹ ਉਹਦਾ ਭਾਵੇਂ ਜੋ ਮਰਜ਼ੀ, ਜਿੰਨੇ ਮਰਜ਼ੀ ਖੜੇ ਹੋਣੇ, ਇਤਨਾ ਪਜਾਮੇ ਦੇ ਗਿਆ।
ਲਾਹੌਰ ਕਿਆ ਜੀ, ਦੇਖ ਲਓ, ਇਹ ਚਲਾਇਆ ਜੀ ਪੰਜਾਹ ਸੱਠ ਸਾਲ ਟਰੈਕਟਰ ਬਾਪੂ ਨੇ, ਖੇਤੀ ਕੀਤੀ ਪੰਜਾਹ ਸੱਠ ਸਾਲ ਮੈਸੀ ਤੇ। ਦੇਖ ਲਓ, ਕਹਿਣਾ ਸੌਖਾ, ਪੰਜਾਹ ਸੱਠ ਸਾਲ ਟਰੈਕਟਰ ਤੇ ਕੱਢ ਦੇਣੇ। ਉਦੋਂ ਪੰਜਾਹਾਂ ਚਾਲੀਆਂ ਪੰਜਾਹਾਂ ਖੇਤਾਂ ਦੀ ਖੇਤੀ ਕਰਦੇ ਹੁੰਦੇ, ਸੱਠਾਂ ਖੇਤਾਂ ਦੀ। ਸਟੀਮ ਇੰਜਣ ਦੇਖ ਲਓ ਜੀ ਸਾਰੇ ਹੀ ਆਹ ਆਪਣੇ ਆਪਣੇ ਜਿਹੜੇ ਜਿਹੜੇ ਬਣਾਇਓ, ਜਿੱਦਾਂ ਜਿੱਦਾਂ ਲੈ ਕੇ ਆਇਓ ਆ ਜੀ, ਦੇਖ ਲਓ। ਆ ਲਓ, ਛੋਟਿਆਂ ਤੋਂ ਬੜੇ ਸ਼ੁਰੂ ਹੋਏ ਜੀ, ਦੇਖ ਲਓ ਭਾਫਾਂ ਵੱਜਦੀਆਂ ਆ। ਆਹ ਦੇਖ ਲਓ ਵੀ ਕਿੱਦਾਂ ਟੈਕਨੋਲੋਜੀ ਆ ਜੀ, ਕਿੱਦਾਂ ਬਣਾਇਓ ਆ, ਪਟਿਆਂ ਨਾਲ ਚੱਲਦੇ ਐਨ ਰੈਲੇ, ਗਰੀਸ ਗਰੂਸ ਕੀਤੀ ਹੋਆ, ਦੇਖ ਲਓ। ਅਜੇ ਵੀ ਸ਼ੌਂਕ ਹੈਗਾ ਗੋਰਿਆਂ ਨੂੰ, ਦੇਖ ਲਓ ਜੀ ਇੰਜਣਾਂ ਦਾ, ਜਿਨ੍ਹਾਂ ਨੇ ਏਦਾਂ ਰੱਖਿਓ ਆ। ਭਾਰ ਲੋਹੇ ਦੇ ਟਾਇਰ ਆ, ਦੇਖ ਲਓ ਕਿੰਨਾ ਭਾਰ ਤੁਰਨਾ ਜੀ, ਇੰਨਾ ਲੋਹਾ ਮਜ਼ਬੂਤ ਆ। ਮਿੱਕ ਮੁੱਕ ਹੁਣ ਚੱਲਦੇ, ਉਹਨਾਂ ਟਾਈਮਾਂ ਦੇ ਬਣਾ ਬਣਾ ਪਾਏ ਆ, ਦੇਖ ਲਓ।
ਲਓ ਜੀ, ਸ਼ਾਪਿੰਗ ਸ਼ੂਪਿੰਗ ਕਰ ਲਈ ਆ ਜੀ। ਹੁਣ ਜਾਂਦੇ ਆ ਗੱਡੀ ਵੱਲ ਨੂੰ ਪਾਰਕਿੰਗ।
ਸਫ਼ਰ ਕਰਕੇ, ਸ਼ਾਪਿੰਗ ਕਰਕੇ, ਮੈਕਡੋਨਲਡ ਮਕਡੋਨਲਡ ਖਾ ਕੇ ਜੀ ਅਸੀਂ ਪਹੁੰਚ ਗਏ ਆ ਇੱਧਰ, ਫੇਰ ਸੀ ਸਾਈਡ ਕੋ ਆ ਗਏ ਆ ਜੀ।
ਤੁਸੀਂ ਚਲੋ, ਮੈਂ ਗੱਡੀ ਲੈ ਜਾਣੀ। ਬਾਬੇ ਨਹਾਉਣਾ ਆ।
ਨਹਾਉਣਾ, ਚਲੋ ਚਲੋ, ਮਾਰੋ ਛਾਲਾਂ, ਅਬੇ ਚੱਕ ਦੋ ਕੰਮ ਨੂੰ। ਹੈਂ,
ਜੋਤੀ, ਇੱਥੇ ਬੇੜੀ ਵੀ ਚੱਲਦੀ, ਉੱਥੇ ਬਹਿਣਾ।
ਬੇੜੀ ਚਲਾਉਣੇ ਮਾਮਾ?
ਕੱਲ ਨੂੰ ਬੈਠੂਗੇ, ਕੱਲ ਨੂੰ ਉੱਥੇ ਨੀਡਲਸ ਤੇ।
ਅੱਛਾ ਚਲੋ, ਕੱਲ ਨੂੰ ਬੇੜੀ ਦਾ ਟੂਰ ਕਰਾਵਾਂਗੇ ਜੀ ਤੁਹਾਨੂੰ। ਉਹ ਪਾਣੀ ਮਾਰਦਾ ਛੱਲਾ। ਲਓ ਜੀ ਦੇਖੋ ਬੋਟਾਂ ਬੋਟਾਂ, ਪਾਣੀ ਪਾਣੀ ਚਾਰੇ ਪਾਸੇ। ਧਰਤੀ ਜ਼ਿਆਦੇ ਪਾਣੀ ਨਾਲੇ ਭਰੀ ਲੱਗਦੀ ਆ ਧਰਤੀ, ਪਾਣੀ 'ਚ ਤੈਰਦਾ ਇਹ, ਦੇਖ ਲਓ ਨਾ ਜੀ।
ਆ ਦੇਖ ਆ ਕਿੱਦਾਂ ਤੇਰੇ ਪਾਣੀ ਚ ਕਰਦਾ ਹਿਲਦਾ, ਹਿਲਦਾ ਹਿਲਦਾ ਪਾਣੀ ਚ।
ਇਹ ਤਾਂ ਟੈਂਪਰੇਰੀ ਪੁਲ ਆ।
ਧਿਆਨ ਨਾਲ, ਆ ਪਾਣੀ ਚ ਹਿਲਦਾ।
ਬਾਬਾ ਆਇਓ, ਚਲੋ ਛਾਲ ਏਦਾਂ ਹੀ ਸਿੱਧੇ ਹੀ ਸਿੱਧੇ ਹੀ। ਓਏ ਓਏ ਓਏ,
ਡੈਡੀ ਵੀ ਇੱਧਰ ਨੂੰ।
ਇਹ ਤਾਂ ਹੈਲਦੀ ਆ ਭਰਾਵਾ।
ਇਹ ਹੈਲਦੀ ਆ ਨਾ ਬੇੜੀ ਜਿਹੀ। ਪਾਣੀ ਦਾ ਫੇ ਵੀ ਜ਼ਿਆਦਾ ਹੀ ਹੁੰਦਾ ਜੀ ਟਕਰਾ ਜਿਹਾ, ਦੇਖ ਲਓ। ਆਹ ਲਓ ਜੀ, ਇਹਦੇ ਨਾਲ ਬੰਨੀ ਉਹ ਤਾਂ ਹੈਗੀ ਆ। ਚਲੋ ਚਲੋ, ਪਰ ਫੇ ਵੀ ਆ ਦੇਖ ਲਓ ਜੀ, ਇੱਥੋਂ ਹਿਲਦਾ ਸਾਰਾ ਹੀ ਇਹ ਜੰਗਲਾ ਜਿਹਾ। ਸ਼ਹਿਰੀਆਂ ਚੱਲੀ ਜਾਂਦੀਆਂ, ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਗੱਡੀਆਂ ਰੱਖੀਆਂ ਆ।
ਮੈਂ ਖੜਾ ਦਾ ਮੋਟਰ
ਚਲੋ ਜੀ ਆ ਜਾਓ।
ਜੋਤੀ ਗਾਂ ਨੂੰ
ਲਓ ਜੀ, ਚਾਚੇ ਦੀ ਵੀਲਚੇਅਰ ਅਸੀਂ ਨਾਲੇ ਚੱਕੀ ਹੋਆ, ਮਤਲਬ ਕੋਈ ਹਿੱਸਾ ਛੱਡਣਾ ਨਹੀਂ ਜਿੱਥੇ ਆਪ ਜਾਂਦੇ ਆ ਵੀ ਛੱਡ ਦਈਏ ਘੁਮਾਉਣ ਤੋਂ।
ਨਾ ਨਾ ਨਾ, ਐਕਸਟਰਾ Care extra.
ਹੈ ਐਕਸਟਰਾ ਕੇਅਰ ਪੂਰੀ ਆ ਜੀ। ਆ ਲਓ, ਪੁਲ ਤੋਂ ਸਿੱਧੀ ਐਂਟਰੈਂਸ ਹੈ ਜੀ ਆਪਣੀ। ਆ ਲਓ ਪਾਣੀ ਪਾਣੀ
ਹੁਣ ਹੁਣ ਇੱਥੇ ਸਰੋਵਰ ਤੇ ਤੂੰ ਰਜਾ ਕੇ ਲਿਆਂਦੇ ਆ।
ਨੀਲੇ ਨੀਲੇ ਪਾਣੀ 'ਚ ਅੰਕਲ ਨੂੰ ਵੀ ਨਵਾਉਣਾ ਹੈ।
ਇੱਥੇ ਬ੍ਰਿਜ ਹਿਲਦਾ ਤੇ ਤੁਰਦੇ ਆ ਤੇ ਰੱਜਿਓ ਕਰਕੇ।
ਦੇਖ ਲਓ ਜੀ, ਫੈਮਿਲੀ ਨਾਲ ਵੀ ਟਾਈਮ ਸਪੈਂਡ ਕਰਨਾ ਚਾਹੀਦਾ ਬਾਬਿਓ, ਇਹ ਵਧੀਆ ਟਾਈਮ ਆ। ਲਓ ਦੇਖ ਲਓ,
ਨੈਟ ਨੁੱਟ ਤੋਂ ਕੇ ਬੰਦ ਕੀਤੇ ਹੋ ਅੱਜ।
ਨੈਟ ਬੰਦ, ਨੈਟ ਤਾਂ ਚਲਾਇਆ ਨਹੀਂ ਜਦ ਦੇ ਇੰਗਲੈਂਡ ਆਏ ਆ, ਘਰਦਿਆਂ ਨਾਲ ਹੀ ਆ।
ਬਾਹਰਲੇ ਕਨੈਕਸ਼ਨ ਸਾਰੇ, ਬਾਹਰਲੇ ਕਨੈਕਸ਼ਨ ਸਾਰੇ।
ਜਦ ਦੇ ਇੰਗਲੈਂਡ ਆਏ ਆ ਘਰਦਿਆਂ ਨਾਲ ਕਨੈਕਸ਼ਨ ਬੰਦ, ਸਾਰੇ ਸਾਰੇ ਕੁਛ ਬੰਦ।
ਕੋਈ ਮੇਰਾ ਭਰਾ ਤੋਂ ਕੇ ਗੁੱਸਾ ਨਾ ਕਰੇ,
ਗੁੱਸਾ ਨਾ ਕਰਿਓ ਮੇਰਾ ਵੀਰ, ਸਾਰਾ ਕੁਝ ਬੰਦ ਹੋਇਆ ਜੀ। ਇਹ ਫੈਮਿਲੀ ਟਾਈਮ ਹੋਇਆ ਜਦੋਂ ਘਰ ਦੇ ਵੀ ਗਾਲਾਂ ਬਹੁਤ ਕੱਢਦੇ ਰਹੇ,
ਆਪ ਵੀ ਤੋਂ ਕੇ ਬੰਦ ਹੋਏ।
ਸਾਰੇ ਕੰਮ ਬੰਦ ਕੀਤੇ ਹੋਆ। ਲਓ ਜੀ,
ਆ ਜੀ, ਇਹ ਵੀ ਇੱਥੇ ਹੋ ਗਿਆ।
ਲਓ ਜੀ, ਬੈਕ ਐਕਸਪੀਰੀਅੰਸ ਹੋ ਗਿਆ ਭਾਜੀ ਨੂੰ ਸਾਰਾ ਹੀ।
ਹੌਲੀ ਹੌਲੀ ਹੌਲੀ, ਏ ਰਿਵਰਸ।
ਸਨਸੈਟ ਵਿਊ ਹੋਣ ਲੱਗ ਪਿਆ ਜੀ,
ਹਾਰੋ ਰੱਬ ਦੇ ਰੰਗਾਂ ਨੂੰ।
ਗਾਣੇ ਵੀ ਗਾਏ ਜਾ ਰਹੇ ਆ ਨਾਲ ਨਾਲ ਮੇਰੇ ਵੀਰੋ।
ਮੇਰੇ ਵੀਰੇ ਪਾਣੀ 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 ਵੇਲਸ ਆ ਗਿਆ ਫੇਰ।
ਲਓ ਜੀ, ਵੇਲਸ ਆ,
ਜੋਤੀ ਕਹਿੰਦਾ ਇੱਕ ਵਾਰੀ ਵੇ ਜਾਣਾ ਮੁੜ ਕੇ।
ਇਹ ਤਾਂ ਵੱਖਰਾ ਹੀ ਆ ਜੀ, ਇਹ ਵੀ ਵਧੀਆ ਜੱਚਦਾ ਆ ਯਾਰ ਜੀ ਸਵਾਦ ਪੂਰਾ। ਓਏ ਹੋਏ ਹੋਏ,
ਘਰਾਂ ਦੇ ਲਾਈ ਆ,
ਕੱਢ ਜ਼ਹਿਰ ਜਾਣਾ।
ਲਓ ਜੀ, ਸ਼ੈਂਕਲਿਨ ਦੇਖਣ ਆ ਗਿਆ ਜੀ, ਲਾਈਟਾਂ ਹੀ ਲਾਈਟਾਂ।
ਇਹ ਘਰਾਂ ਦੇ ਲਾਈ ਆ। ਹੈਂ?
ਇਹ ਜੀ ਦੁਕਾਨਾਂ ਤੇ, ਪੱਬਾਂ ਤੇ, ਘਰਾਂ ਤੇ
ਨਹੀਂ, ਫੇਰ ਲਾ- ਲਾਈ ਆ ਕਾਹਦੇ ਉੱਤੇ? ਖੁਸ਼ੀ ਤੇ।
ਉੱਦੇ ਖੁਸ਼ੀ ਖੁਸ਼ੀ ਖੁਸ਼ੀ।
ਅੱਛਾ।
ਉਦਾਂ ਇੱਥੇ ਖੁਸ਼ੇ ਰਹਿੰਦੇ ਬੰਦੇ ਸਾਰੀ ਦਿਹਾੜੀ।
ਤੇ ਗੋਰੇ ਕਹਿੰਦੇ ਖੁਸ਼ੀ ਰੱਖਣਾ ਬਸ ਲੋਕਾਂ ਨੂੰ।
ਵਾਹ,
ਯੋਧ ਦੇ ਆਣ ਕਰਕੇ ਉਹਨੀਆਂ ਲਾਈਟਾਂ ਲਾਤੀਆਂ।
ਆ ਕਾਪਾ ਆਉਣਾ ਸੀਗਾ, ਪਰ ਸਾਡੇ ਆਏ ਤੇ ਲਾਈਟ ਲਾਲ ਪਤਾ ਨਹੀਂ ਕਾਹਤੇ ਕਰਤੀ ਜੀ।
ਇਹ ਸ਼ੈਂਕਲੀਨ
ਨਹੀਂ ਟਰੀ ਵੱਜ ਗਈ ਆ ਜੀ ਸ਼ੈਂਕਲੀਨ ਦਾ old village,
no entry.
No entry.
ਓਏ ਹੋਏ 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 ਹੋਏ
ਇਹ ਤਾਂ ਐਂਟਰੀ ਮਾਰੀ ਸੀ, ਨੋ ਐਂਟਰੀ ਲਿਖਤਾ ਹੀ ਨਹੀਂ।
ਓਏ ਹੋਏ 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 ਹੋਏ
ਇਹ ਕਿੱਦਾਂ ਬਾਬੇ ਓ, ਤੁਸੀਂ ਤਾਂ ਡਰਾਈ
ਗੱਡੀ ਪਾਰਕ ਕਰਨੀ
ਬਾਬੇ ਉਹ ਇੱਥੇ ਪੇ ਐਂਡ ਡਿਸਪਲੇ।
ਜਾਂਦੇ ਆ।
ਓਏ ਹੋਏ ਹੋਏ, ਲਾਈਟਾਂ ਦੇਖ ਤੂੰ ਕਿਤੇ। ਓਏ
ਇਹ ਤਾਂ ਪਾਰਕਿੰਗ ਦੇ ਬਹੁਤ ਪੈਸੇ ਲੈਂਦੇ ਆ, ਇੱਕ ਤਾਂ ਹਰੇਕ ਜਗ੍ਹਾ ਪੇ ਕਰੋ, ਪੇ ਕਰੋ।
ਚੈੱਕ ਨਹੀਂ ਕੁਛ ਹੁੰਦਾ।
ਲਓ ਜੀ, ਸ਼ੈਕਲੀ ਆ ਗਿਆ ਜੀ, ਹੁਣ ਥੱਲੇ ਨੂੰ ਜਾਈ ਜਾਂਦੇ ਆ। ਇੱਥੇ ਵੀ ਹੈਂ ਠੰਡ ਗਈ ਜੀ, ਠੰਡ, ਹਵਾ ਜਲ ਗਈ, ਹੁਣ ਜਾਂਦੀ ਲੱਗੀ ਜੀ।
ਲਾਈਟਾਂ ਆ ਜਾਣੀਆਂ, ਲਾਈਟਾਂ ਆ ਜਾਣੀਆਂ ਇੱਥੇ।
ਅੱਜ ਦਾ ਟੂਰ ਤਾਂ ਲੰਬਾ ਚੌੜਾ ਆ। ਸ਼ੈਕਲੀ ਆ ਗਿਆ, ਤੁਰੇ ਹਾਂ, ਦੌੜੇ ਹਾਂ ਥੱਲੇ ਨੂੰ, ਇਹਦਾ ਰੋੜੇ ਰੋੜ ਰੋੜੇ ਰੋੜ। ਇਹ ਆ ਜੀ ਰਾਤ ਦਾ ਦੇਖਣ ਨੂੰ ਐ।
ਉਹ ਇੱਥੋਂ ਦੇਖੋ,
ਵਾਹ ਜੀ ਵਾਹ,
ਇੱਥੋਂ ਟਿਕਟਾਂ ਲੈਂਦੇ ਥੱਲੇ।
ਵਾਹ ਜੀ ਵਾਹ, ਬੜਾ ਘੈਂਟ ਹੈ।
பின்ன அந்த புள்ளையோட வந்த வந்து.
ਆਹ ਲਓ ਜੀ, ਇੱਥੇ ਕਿ ਲੇਟ ਜ਼ਿਆਦਾ ਹੈ ਜੀ ਇੱਥੇ।
ਉਹਦੇ ਉੱਪਰ ਅਸੀਂ
ਇਹ ਇੱਥੇ ਗੋਰਿਆਂ ਨੇ ਡਿਮ ਜਿਹਾ ਰੱਖਿਆ ਹੈ ਜੀ ਕੰਮ ਥੋੜਾ, ਕਹਿੰਦੇ ਬਾਹਲਾ ਦਿਖਣ ਨਾ ਇੱਕ ਦੂਜੇ ਨੂੰ ਕੌਣ ਕੌਣ ਆਇਆ। ਲਓ ਜੀ, ਆਹ ਝਰਨਾ ਦੇਖਣਾ ਜੀ ਰਾਤ ਨੂੰ।
ਕਹਿੰਦੇ ਉਦੋਂ ਇਦਾਂ ਦਾ ਹੀ ਹੁੰਦਾ ਫੋਰੈਸਟ, ਜਦੋਂ ਉਹਨੂੰ ਲੈਣ ਜਾਣਾ ਵਾਪਸ। ਸਮੁੰਦਰ ਦੇਖ ਲਓ, ਸਮੁੰਦਰ ਆ ਗਿਆ, ਸਮੁੰਦਰ 'ਚ ਪਾਣੀ Nice, very nice, nice view.
ਲਓ ਜੀ, ਕਿੱਦਾਂ ਲੱਗਾ ਜੀ?
ਥੱਲੇ ਵੀ ਪਾਣੀ, ਉੱਤੇ ਵੀ ਪਾਣੀ ਹੈ, ਇਹ ਦੇਖ ਲਓ,
ਉੱਤੇ ਵੀ ਪਾਣੀ
ਸਾਰੇ ਪਾਸੇ ਪਾਣੀ ਪਾਣੀ
ਦੇਖ ਲਓ।
ਪਾਣੀ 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 ਪਾਣੀ।
ਆ ਵੀ ਇਹ ਰਾਤ ਨੂੰ ਝਰਨਾ ਹੀ ਦੇਖਣ ਆਉਂਦੇ ਆ ਜੀ ਸਾਰੇ, ਦੇਖ ਲਓ ਗੋਰੇ,
ਬਸ ਦੇਖ ਲਾ ਹਨਾ, ਉਧਰ ਸਮੁੰਦਰ ਦਾ ਪਾਣੀ, ਇੱਧਰ ਝਰਨੇ ਦਾ ਪਾਣੀ,
ਦੇਖ ਲਓ।
ਬੰਦਾ ਜਾਊ ਕਿੱਧਰ ਨੂੰ? ਡੁੱਬੂ ਹੀ ਡੁੱਬੂ,
ਡੁੱਬੂ ਹੀ ਡੁੱਬੂ ਜੀ, ਡੁੱਬੂ ਤਾਂ ਹੀ ਬੰਦਾ ਕਦੇ ਕਾਮਯਾਬ ਘੱਟ ਹੁੰਦਾ, ਡੁੱਬਦਾ ਹੀ ਪਾਣੀ ਹੋਈ ਪਾਣੀ।
ਡੁੱਬੂ ਹੀ ਡੁੱਬੂ।
ਇੱਥੇ ਕੀ ਆ ਹਿਸਟਰੀ? ਹਿਸਟਰੀ ਕੀ ਆ ਕੁਝ ਦੀ ਪਤਾ ਨਹੀਂ ਅਜੇ।
ਪਤਾ ਨੀ ਕੋਈ ਡਾਇਨਾਸੌਰ ਦੀ ਆ ਇਹ, ਇੱਥੇ ਤਾਂ ਡਾਇਨਾਸੌਰ ਲੱਗੇ ਆ।
ਆ ਅੰਡਾ ਦਿੱਤਾ ਸੀ ਡਾਇਨਾਸੌਰ ਨੇ ਜੀ ਇੱਥੇ, ਆ ਇੱਥੇ ਰੱਖਤਾ ਇਹਨੇ।
ਹਾਂ,
ਚਲੋ ਸ਼ੁਕਰ ਹੈ ਜੀਂਦਾ ਨਹੀਂ ਹੈਗਾ, ਨਹੀਂ ਤਾਂ ਇਹਨੇ ਅੱਧੀ ਦੁਨੀਆ ਖਾ ਜਾਣੀ ਸੀ। ਬਾਅਦ ਚ ਪੁੱਛਾਂਗੇ ਪੀਤੇ ਨੂੰ ਕੀ ਹਿਸਟਰੀ ਆ ਇਹਦੀ, ਹਨਾ। ਇਹਦਾ ਘੁੰਮ ਲਓ, ਇੰਜੋਏ ਕਰੋ। ਦਾ ਆਇਲਸ ਆਫ ਵਾਈਟ ਦਾ ਦੱਸਿਆ ਹੈ ਜੀ, ਨੈਚੁਰਲ এনवायरमेंਟ।
ਕੁਲਦੀਪ ਤੋਂ ਪੁੱਛੋ ਕੁਐਸਚਨ।
ਆ ਸੀਗਾ ਜੀ ਵਿਲੇਜ ਇਹ ਸ਼ੈਨਕਿਨ,
ਗੋਜਸ ਉੱਤੇ ਕੀ ਸੀਗਾ?
ਓਲਡ ਵਿਲੇਜ ਸੀਗਾ ਅੱਗੇ।
ਜਾਣੇ ਤਾਂ ਬਹੁਤ
ਕਰਕੇ ਤੈਨੂੰ ਹੀ ਵੈਸਾ ਕਿਹੜੀ ਵਾਲੀ ਆ?
ਔਰੇਂਜ ਵਾਲੀ ਆ।
ਇਹ ਦੇਖੋ ਕਿੰਨਾ ਵਧੀਆ।
ਲਓ ਜੀ, ਪਹੁੰਚ ਗਿਆ ਇਹਦਾ ਟੂਰ ਕੱਢ ਕੇ। ਚਲੋ ਜੀ, ਚੱਲੀਏ ਹੁਣ ਘਰ ਨੂੰ, ਖਾਈਏ ਪੀਏ ਕੁਛ, ਅੱਜ ਹੋ ਗਿਆ ਥੱਕ। ਹੁਣ ਜੀ ਤੁਹਾਨੂੰ ਮਿਲਾਂਗੇ ਜੀ ਕੱਲ੍ਹ ਨੂੰ।
ਅੱਜ ਦੀ ਸਮਾਪਤੀ ਆ।
ਅੱਜ ਦੀ ਸਮਾਪਤੀ ਆ।
ਅੱਜ ਇੰਜੋਏ ਕੀਤਾ ਫੁੱਲ।
ਫੁੱਲ ਥੱਕੇ ਪਏ ਆ, ਪਾਣੀ ਪੂਣੀ ਵੀ ਰਾਹ ਤੋਂ ਚੱਕ ਲਿਆ ਜੀ ਅਸੀਂ ਜਿੱਦਾਂ ਕਿੱਦਾਂ। ਤੇ ਆ ਮਾਮਾ ਕਿਆ ਕਰੀ ਜਾਂਦਾ? ਹੈਪੀ ਬਰਥਡੇ, ਇਹਦਾ ਕੇਕ ਵੀ ਕੱਟਣਾ ਸੱਚ, ਗੱਡੀ ਸੈੱਟ ਕਰੀ ਜਾਂਦਾ ਜੀ। ਲਓ, ਕੀ ਕਰਨ ਡਏ ਉਹ ਭਾਊ?
ਉਹ ਖੁੱਲਾ ਥਾਂ, ਖੁੱਲਾ ਥਾਂ, ਉਹਦੇ ਪਿੱਛੇ ਲਾ ਦੇਣੀ।
ਉਹ ਭਾਊ ਇਦਾਂ ਕਾਹਨੂੰ ਕਰਨ ਡਏ ਉਹ? ਇੰਨਾ ਵਧੀਆ ਲੱਗੀ ਹੋਈ ਹੈ ਗੱਡੀ, ਪਰ ਮੰਨਣਾ ਥੋੜੀ ਐ, ਜਨਮ ਦਿਨ ਆ, ਕੀ ਕਹਿ ਸਕਦੇ ਆ ਭਾਈ। ਅੜਕ ਜੀ ਤੇ ਇੱਧਰ ਵੀ ਅੜਕ ਅੜਕ ਇਕੱਠੀਆਂ ਲਾਤੀਆਂ। ਚਲੋ ਚਲੀਏ ਫਿਰ, ਕੋ ਖਾਈਏ ਪੀਏ, ਭੁੱਖ ਲੱਗੀ ਹੋਈ ਹੈ ਬਹੁਤ ਬਾਬਿਓ।
ਕੁਛ ਕੱਢਣਾ ਤਾਂ ਨਹੀਂ ਵਿੱਚ ਨਾ?
ਬਸ ਜੀ, ਹੁਣ ਤਾਂ ਖਾ ਪੀ ਕੇ ਸੀਪ ਖੇਡੀਏ, ਸੌਂਈਏ, ਕੇਕ ਵੀ ਕੱਟਣਾ ਜੇ ਇਦਾਂ। ਹੁਣ ਬਾਬਾ ਜੀ ਐਗ ਵਾਲਾ ਖਾ ਨਹੀਂ ਸਕਦੇ, ਬੜਾ ਮੁਸ਼ਕਲ ਮਿਲਿਆ ਜੀ ਇੱਥੇ ਐਗਲੈਸ ਕੇਕ, ਬੜਾ ਮੁਸ਼ਕਲ, ਉਹ ਵੀ ਛੋਟਾ ਮਿਲਿਆ। ਕੀ ਕਰ ਸਕਦੇ ਹੁਣ, ਤੁਹਾਨੂੰ ਪਤਾ ਹੀ ਹੈ ਐਗਲੈਸ।
ਐਗਲਸ ਐਗ ਲੱਗ।
ਚਲੋ ਤੁਹਾਨੂੰ ਮਿਲਦੇ ਹਾਂ ਜੀ ਫਿਰ ਅਗਲੇ ਵਲੌਗ ਚ ਕੱਲ੍ਹ ਨੂੰ। ਓਕੇ ਬਾਏ, ਟਾਟਾ, ਬਾਏ ਬਾਏ ਕਰ ਦੋ ਫਿਰ।
ਓਕੇ ਜੀ, ਓਕੇ, ਬਾਏ ਬਾਏ, ਕੱਲ ਨੂੰ ਮਿਲਦੇ ਆ ਫਿਰ।
ਓਕੇ ਜੀ, ਓਕੇ ਬਾਬਾ ਜੀ, ਬਾਏ ਬਾਏ ਫਿਰ।
Bye bye. ਕੀ ਜ਼ਰੂਰੀ ਹੈ।